ਵੱਧ ਤੋਂ ਵੱਧ ਜਿਹੜਾ ਬੰਦਾ ਨਸ਼ਾ ਕਰਦਾ, ਸਾਡੇ ਕੋਲ ਚੌਵੀ ਦਿਨ ਦੀ ਦਵਾਈ ਹੈ।
ਚੌਵੀ ਦਿਨ ਤੋਂ ਬਾਅਦ ਉਹ ਦਵਾਈ ਖਾਣ ਦੀ ਲੋੜ ਤਾਂ ਨਹੀਂ ਪੈਂਦੀ?
ਬਿਲਕੁਲ ਨਹੀਂ ਜੀ।
ਤੇ ਕਿਆ ਪਤਾ ਇਹਦੀ ਆਦਤ ਹੋ ਜਾਵੇ।
ਆਦਤ ਹੋਵੇ ਤਾਂ ਅਸੀਂ ਜ਼ਿੰਮੇਵਾਰ ਬੈਠੇ ਹਾਂ ਜੀ, ਮੈਂ ਸਟਾਂਪ ਤੇ ਲਿਖ ਕੇ ਨੂੰ ਦੇਣ ਨੂੰ ਤਿਆਰ ਹਾਂ। ਤੀਹ ਹਜ਼ਾਰ ਤੱਕ ਮਰੀਜ਼ ਸਾਡਾ ਠੀਕ ਹੋ ਚੁੱਕਿਆ।
ਤੀਹ ਹਜ਼ਾਰ ਤੱਕ?
ਤੀਹ ਹਜ਼ਾਰ ਤੱਕ।
ਅੱਛਾ ਜੀ।
ਬੁਪਰੇਨੋਰਫਿਨ ਗੋਲੀ ਜਿਹੜੀ ਹੁੰਦੀ ਹੈ, ਇਹ ਨਸ਼ੇ ਵਾਸਤੇ ਦਿੱਤੀ ਜਾਂਦੀ ਜੀਭ ਥੱਲੇ ਰੱਖਣ ਵਾਸਤੇ, ਬਟ ਸਾਡੇ ਕੋਲ ਲੋਕ ਉਹ ਵੀ ਛੱਡਣ ਆਉਂਦੇ ਆ, ਉਹਦੀ ਵੀ ਐਡਿਕਸ਼ਨ ਹੋ ਜਾਂਦੀ, ਉਹਦੀ ਵੀ ਐਡਿਕਸ਼ਨ ਹੋ ਜਾਂਦੀ ਹੈ।
ਹੂੰ। ਹਾਂਜੀ। ਅੱਛਾ, ਉਹਦੀ ਐਡਿਕਸ਼ਨ ਹੋ ਜਾਂਦੀ ਹੈ। ਹੂੰ ਤੇ ਫਿਰ ਇਹ ਤਾਂ ਨਹੀਂ ਉਹ ਤੁਸੀਂ ਉਹਨਾਂ ਦੀ ਗੋਲੀ ਤਾਂ ਛਡਾਤੀ ਪਰ ਆਪਣੀ ਦਵਾਈ ਲਗਾਤੀ, ਐਦਾਂ ਤਾਂ ਨਹੀਂ ਹੋਊਗਾ?
ਨਹੀਂ, ਇਹ ਜਿਹੜੀ ਦਵਾਈ ਬਣਾਈ ਹੀ ਇਸੇ ਤਰ੍ਹਾਂ ਦੀ ਗਈ ਹੈ ਕਿ ਉਸ ਨੂੰ ਨਾਲ ਦੀ ਨਾਲ ਸਰੀਰਕ ਤਾਕਤ ਵੀ ਮਿਲੇ, ਮਾਨਸਿਕ ਤਾਕਤ ਵੀ ਮਿਲੇ ਤੇ ਉਹਦੇ ਜਿਹੜੇ ਹੋਰ ਉਹਨੂੰ ਬੁਝਿਆ ਰਹਿਣਾ, ਸੁੰਨ ਰਹਿਣਾ, ਦਿਮਾਗ 'ਚ ਚੁੱਪ ਕਰਕੇ ਬੈਠੇ ਰਹਿਣਾ, ਇਹ ਸਾਰੀਆਂ ਚੀਜ਼ਾਂ ਨੂੰ ਕਵਰ ਕਰੇ।
ਜੀ। ਜੀ। ਹੂੰ। ਮੈਡੀਸਨ ਦੇ ਕੋਈ ਸਾਈਡ ਇਫੈਕਟ ਤਾਂ ਨਹੀਂ ਹੈ ਕਿਸੇ ਨੂੰ, ਨਸ਼ੇ ਵਾਲੇ ਨੂੰ?
ਕਿਸ ਸਾਡੀ ਦਵਾਈ ਬਾਰਾਂ ਦੇਸ਼ਾਂ ਦੇ ਵਿੱਚ ਜਾਂਦੀ ਹੈ, ਅਮਰੀਕਾ, ਕੈਨੇਡਾ ਵਗੈਰਾ 'ਚ, ਜਦ ਕਿ ਬਾਹਰਲੇ ਮੁਲਕ ਜਦੋਂ ਵੀ ਕੋਈ ਦਵਾਈ ਜਾਊਗੀ ਪਹਿਲਾਂ ਉਹ ਚੈੱਕ ਹੋਊਗੀ, ਚੈੱਕ ਹੋਣ ਤੋਂ ਬਾਅਦ ਹੀ ਦਵਾਈ ਅੱਗੇ ਮਿਲੂਗੀ, ਨਹੀਂ ਤਾਂ ਉਹ ਜਾਮ ਦਵਾਈ ਉੱਥੇ ਹੀ ਜਾਮ ਹੋ ਜਾਂਦੀ ਹੈ।
ਜੀ। ਹੂੰ। ਠੀਕ ਹੈ।
ਤੇ ਸਾਡੀ ਦਵਾਈ ਜਿਹੜੀ ਉਹ ਬਹੁਤ ਥਾਂ ਤੋਂ ਚੈੱਕ ਹੋ ਚੁੱਕੀ ਹੈ। ਜੇ ਕੋਈ ਵੀ ਇਹਦੇ ਵਿੱਚ ਇੱਕ ਪਰਸੈਂਟ ਵੀ ਕੋਈ ਬਾਹਰਲੀ ਦਵਾਈ ਐਲੋਪੈਥਿਕ ਸਾਨੂੰ ਸਾਬਤ ਕਰ ਦੇਵੇ, ਅਸੀਂ ਉਹਦਾ ਇੱਕ ਲੱਖ ਤੱਕ ਦਾ ਇਨਾਮ ਰੱਖਿਆ ਹੋਇਆ।
ਹੂੰ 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 ਹੂੰ। ਅੱਛਾ ਡਾਕਟਰ, ਵੈਸੇ ਤੁਹਾਨੂੰ ਇਹ ਦ- ਇਹ ਦਵਾਈ ਦਿੰਦੇ ਹੋਏ ਕਿੰਨਾ ਟਾਈਮ ਹੋ ਗਿਆ?
ਮੈਨੂੰ ਜੀ ਬਹੁਤ ਸਾਲ ਹੋ ਗਏ, ਪਹਿਲਾਂ ਮੈਂ ਸਰਕਾਰੀ ਜੌਬ ਤੇ ਸੀ, ਕੋਈ ਘੱਟੋ ਘੱਟ ਵੀ ਇਸ ਵਕਤ ਤੇ ਮੇਰਾ ਤੀਹ ਸਾਲ ਦਾ ਤਜਰਬਾ ਹੋ ਗਿਆ।
ਹੂੰ। ਨਸ਼ੇ ਤੋਂ ਇਲਾਵਾ ਤੁਸੀਂ ਕੋਈ ਹੋਰ ਵੀ ਦਿੰਦੇ ਹੋ ਮੈਡੀਸਨ?
ਸ਼ੂਗਰ ਦਾ ਜਿੰਨਾ ਮਰਜ਼ੀ ਕੋਈ ਪੇਸ਼ੈਂਟ ਹੋਵੇ, ਜੇ ਕੋਈ ਟੀਕਾ ਲਾਉਂਦਾ ਤਾਂ ਉਹ ਪੰਜ ਸੱਤ ਦਿਨਾਂ ਦੇ ਵਿੱਚ ਠੀਕ ਹੋ ਜਾਊਗਾ, ਤੇ ਜੇ ਕੋਈ ਗੋਲੀ ਲੈਂਦਾ ਤਾਂ ਤੀਜੇ ਦਿਨ ਹੀ ਉਹਨੂੰ ਗੋਲੀ ਬੰਦ ਕਰਨੀ ਪਊ ਜਾਂ ਘਟਾਉਣੀ ਪਊ।
ਹੂੰ। ਜੀ। ਠੀਕ ਹੈ। ਤੇ ਇਹ ਮੈਡੀਸਨ ਖਾਣ ਤੋਂ ਬਾਅਦ ਤਲਬ ਤੁਲਬ ਹਟ ਜਾਏਗੀ?
ਪਹਿਲੇ ਦਿਨ ਤੋਂ ਜੀ ਕੋਈ ਵੀ ਕਿਸੇ ਕਿਸਮ ਦੀ ਤੋੜ, ਕਿਸੇ ਤਰ੍ਹਾਂ ਦੀ ਸਰੀਰਕ ਕਮਜ਼ੋਰੀ, ਆਉਣ ਵਾਲੀਆਂ ਪਰੇਸ਼ਾਨੀਆਂ ਜਿਵੇਂ ਅਵਾਸੀਆਂ ਆਉਣੀਆਂ, ਲੂਜ਼ ਮੋਸ਼ਨ ਲੱਗ ਜਾਣੇ, ਇਹਨਾਂ ਚੋਂ ਕੋਈ ਵੀ ਕਾਰਨ ਨਹੀਂ ਹੋਊਗਾ।
ਹੂੰ। ਜੀ। ਹੂੰ।
ਇਲਾਜ ਤਾਂ ਬਹੁਤ ਕਰਦੇ ਡਾਕਟਰ ਬੈਠੇ, ਪਰ ਇੱਕ ਕਾਬਲ ਡਾਕਟਰ ਦੇ ਕੋਲ ਜਾਣਾ ਇੱਕ ਬਹੁਤ ਵੱਡੀ ਗੱਲ ਆ।
ਠੀਕ ਹੈ।
ਜਦੋਂ ਅਸੀਂ ਕਾਬਲ ਡਾਕਟਰ ਦੀ ਚੋਣ ਨਹੀਂ ਕਰਾਂਗੇ, ਮਾਪੇ ਇਹ ਕੰਮ ਨਹੀਂ ਕਰਨਗੇ, ਉਹਨਾਂ ਤੇ ਤੁਸੀਂ ਨਸ਼ੇ ਤੋਂ ਮੁਕਤੀ ਨਹੀਂ ਪਾ ਸਕਦੇ। ਸਾਡੇ ਇਹੋ ਜਿਹੇ ਵੈਦ ਬੈਠੇ ਆ ਇੱਥੇ ਦਵਾਈਆਂ ਦੇਣ ਵਾਲੇ, ਜਿਹਨਾਂ ਨੂੰ ਇਹ ਨਹੀਂ ਪਤਾ ਸਰੀਰ 'ਚ ਹੱਡੀਆਂ ਕਿੰਨੀਆਂ ਹੁੰਦੀਆਂ।
ਇਹ ਲੇਡੀਜ਼ ਵੀ ਅੱਜ ਕੱਲ੍ਹ ਜਿਹੜੇ ਕਿ ਐਡਿਕਟ ਹੋ ਰਹੀ ਹੈ, ਤੇ ਤੁਸੀਂ ਲੇਡੀਜ਼ ਵਾਸਤੇ ਵੀ ਇਹੀ ਮੈਡੀਸਨ ਦੋਗੇ?
ਬਿਲਕੁਲ ਜੀ, ਮੈਡੀਸਨ ਇਹੀ ਹੁੰਦੀ ਹੈ, ਉਹਦੀ ਡੋਜ਼, ਉਹਦੇ ਕੁਆਂਟੀਟੀ ਦਾ ਫਰਕ ਪੈਂਦਾ ਰਹਿੰਦਾ।
ਠੀਕ ਹੈ। ਜੀ।
ਬਹੁਤ ਸਾਰੀਆਂ ਲੇਡੀ ਸਾਡੇ ਕੋਲ ਆ ਚੁੱਕੀਆਂ, ਬਹੁਤ ਸਾਰੀਆਂ ਬੇਟੀਆਂ ਆਉਂਦੀਆਂ ਜਿਹੜੀਆਂ ਕਿ ਬਿਲਕੁਲ ਨਸ਼ਾ ਮੁਕਤ ਹੋ ਚੁੱਕੀਆਂ।
ਓਕੇ, ਠੀਕ। ਕਈ ਫੈਮਿਲੀ ਦੇ ਵਿੱਚ ਮੈਂਬਰ ਇਦਾਂ ਦਾ ਹੁੰਦਾ ਜਿਹੜਾ ਨਸ਼ਾ ਛੱਡਣਾ ਨਹੀਂ ਚਾਹੁੰਦਾ, ਲੇਕਿਨ ਫੈਮਿਲੀ ਮੈਂਬਰ ਤਾਂ ਦਵਾਈ ਦੇਣਾ ਚਾਹੁੰਦੇ ਆ, ਉਹ ਕਿੱਦਾਂ ਦੇਣ?
ਉਹਦੀ ਅਸੀਂ ਕਾਉਂਸਲਿੰਗ ਕਰਦੇ ਹਾਂ।
ਹੂੰ ਹੂੰ
ਪਹਿਲਾਂ ਸਭ ਤੋਂ ਹੈ ਕਿ ਮਰੀਜ਼ ਕਦੀ ਵੀ ਨਹੀਂ ਮੰਨਦਾ ਕਿ ਮੈਂ ਨਸ਼ਾ ਕਰਦਾ।
ਜੀ।
ਸਭ ਤੋਂ ਵੱਡੀ ਗੱਲ ਹੈ ਮਰੀਜ਼ ਦਾ ਮੰਨਣਾ ਕਿ ਮੈਂ ਬਿਮਾਰ ਹਾਂ।
ਹੂੰ।
ਜਦੋਂ ਕੋਈ ਮਰੀਜ਼ ਇਹ ਮੰਨ ਲੂਗਾ ਕਿ ਮੈਂ ਬਿਮਾਰ ਹਾਂ ਤਾਂ ਉਹਨੂੰ ਆਪਾਂ ਇਲਾਜ ਕਰਾਂਗੇ, ਠੀਕ ਹੋ ਜਾਊਗਾ। ਇਸ ਵਾਸਤੇ ਜਿਹੜਾ ਪੇਸ਼ੈਂਟ ਨਹੀਂ ਮੰਨਦਾ ਹੈਗਾ, ਉਹ ਮਾਂ-ਬਾਪ ਸਾਡੇ ਕੋਲ ਲੈ ਕੇ ਆਓ, ਉਹਦੀ ਕਾਉਂਸਲਿੰਗ ਕਰਾਂਗੇ। ਕਾਉਂਸਲਿੰਗ ਤੋਂ ਬਾਅਦ ਉਹ ਆਪਣੇ ਆਪ ਹੀ ਦਵਾਈ ਲੈਣ ਲਈ ਤਿਆਰ ਹੋ ਜਾਊ।
ਪੰਜਾਬ ਦੇ ਵਿੱਚ ਹਰ ਕੋਈ ਨਸ਼ੇ ਦੇ ਵਿੱਚ ਡੁੱਬਿਆ ਹੋਇਆ ਅੱਜ ਦੇ ਟਾਈਮ ਤੇ।
ਤੇ ਕੋਈ ਵੀ ਨਸ਼ਾ ਨਹੀਂ ਹੁੰਦਾ ਜਿਹੜਾ ਕਿ ਯੰਗਸਟਰ ਨਹੀਂ ਕਰ ਰਹੇ, ਹਰ ਤਰ੍ਹਾਂ ਦਾ ਨਸ਼ਾ ਕਰ ਰਹੇ ਹੈ। ਪਰ ਕਈ ਇੱਦਾਂ ਦੇ ਲੋਕ ਵੀ ਆ ਜਿਹੜੇ ਕਿ ਨਸ਼ਾ ਛੱਡਣਾ ਚਾਹੁੰਦੇ ਆ ਲੇਕਿਨ ਛੱਡ ਨਹੀਂ ਪਾ ਰਹੇ, ਦਵਾਈਆਂ ਵੀ ਖਾ ਰਹੇ ਆ ਲੇਕਿਨ ਉਹਦਾ ਫਾਇਦਾ ਨਹੀਂ ਹੋ ਰਿਹਾ। ਐਲੋਪੈਥਿਕ ਮੈਡੀਸਨ ਵੀ ਲਿੱਤੀ ਜਾ ਰਹੀ ਹੈ ਔਰ ਸਰਕਾਰ ਨੇ ਕਈ ਮੈਡੀਸਨ ਇੱਦਾਂ ਦੀਆਂ ਨਸ਼ੇ ਦੀਆਂ ਜਿਹੜੀਆਂ ਫ੍ਰੀ ਤੱਕ ਕੀਤੀਆਂ ਹੋਈਆਂ, ਲੇਕਿਨ ਫਿਰ ਵੀ ਉਹਦੇ ਰਿਜ਼ਲਟ ਜ਼ੀਰੋ ਆਉਂਦੇ ਪਏ ਆ। ਆਯੁਰਵੇਦ ਨੇ ਵੀ ਦਵਾਈ ਕੱਢੀ ਹੈ ਜਿਹਦੇ ਨਾਲ ਕਿ ਨਸ਼ਾ ਛੱਡਿਆ ਜਾਂਦਾ। ਅੱਜ ਮੈਂ ਆਈ ਹਾਂ ਲੁਧਿਆਣੇ ਆਯੁਰਵੇਦਾ ਤੇ ਮੇਰੇ ਨਾਲ ਨੇ ਡਾਕਟਰ ਜੀ ਪੀ ਸਿੰਘ ਜੀ। ਅੱਜ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ, ਉਹ ਨਸ਼ੇ ਦੀ ਦਵਾਈ ਦਿੰਦੇ ਆ ਆਯੁਰਵੇਦ ਦੇ ਵਿੱਚ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ, ਨਸ਼ਾ ਤਾਂ ਦੇਖੋ ਹਰ ਤਰ੍ਹਾਂ ਦਾ ਅੱਜ ਕੱਲ੍ਹ ਯੰਗਸਟਰ ਕਰ ਰਹੇ ਆ, ਕੁਛ ਵੀ ਹੈ ਉਹ ਕਰ ਰਹੇ ਆ, ਟੀਕੇ ਇੰਜੈਕਸ਼ਨ ਉਹ ਵੀ ਲਗਾ ਰਹੇ ਆ। ਤੁਹਾਡੀ ਮੈਡੀਸਨ ਦੇ ਵਿੱਚ ਇੰਨਾ ਕੁ ਪਾਵਰ ਹੈਗੀ ਹੈ ਕਿ ਉਹ ਨਸ਼ਾ ਛੱਡ ਦਿੰਦੇ ਆ?
ਬਿਲਕੁਲ ਜੀ, ਜੇ ਸਾਡੀ ਦਵਾਈ ਜਿਹੜੀ ਆ ਤੀਹ ਹਜ਼ਾਰ ਤੱਕ ਮਰੀਜ਼ ਸਾਡਾ ਠੀਕ ਹੋ ਚੁੱਕਿਆ, ਤੀਹ ਹਜ਼ਾਰ ਤੱਕ।
ਤੀਹ ਹਜ਼ਾਰ ਤੱਕ? ਅੱਛਾ ਜੀ।
ਤੇ ਬਹੁਤ ਅੱਛੀ ਦਵਾਈ ਹੈ ਜਿਹੜੀ ਸਾਡੀ ਟੀਮ ਨੇ ਰਲ ਕੇ ਬਣਾਈ ਹੈ।
ਜੀ
ਬਹੁਤ ਜ਼ਿਆਦਾ ਉਹਦੇ 'ਚ ਸਾਰੇ ਤਰ੍ਹਾਂ ਦੇ ਜਿੰਨੇ ਵੀ ਤਾਕਤ ਦੇ ਦਵਾਈਆਂ, ਨਸ਼ਿਆਂ ਦੀਆਂ ਦਵਾਈਆਂ ਸਾਰੀਆਂ ਮਿਕਸ ਕਰਕੇ ਉਹ ਦਵਾਈ ਤਿਆਰ ਕੀਤੀ ਗਈ ਹੈ।
ਹੂੰ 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 ਪਰ ਡਾਕਟਰ, ਆਲਰੇਡੀ ਤਾਂ ਦਵਾਈਆਂ ਚੱਲ ਹੀ ਰਹੀਆਂ, ਨਸ਼ਿਆਂ ਦੀਆਂ ਦਵਾਈਆਂ ਇੱਦਾਂ ਦਾ ਹੈ ਨਹੀਂ ਸਰਕਾਰ ਨੇ ਨਹੀਂ ਬਣਾਈਆਂ, ਬਣਾਈਆਂ ਹੋਈਆਂ ਲੋਕੀ ਖਾ ਵੀ ਰਹੇ ਆ। ਇਹ ਕਈ ਛੱਡ ਜਾਂਦੇ ਆ, ਕਈ ਨਹੀਂ ਛੱਡਦੇ, ਰਿਜ਼ਲਟ ਵੀ ਜ਼ੀਰੋ। ਇੱਕ ਮੈਂ ਨਸ਼ੇ ਦੇ ਦਵਾਈ ਦਾ ਨਾਮ ਲਵਾਂਗੀ ਜਿਹੜਾ ਕੀ ਹੁੰਦਾ ਕਿ ਆਪਣੀ ਜੀਭ ਦੇ ਥੱਲੇ ਰੱਖਦੇ ਆ ਗੋਲੀ, ਉਹਦੇ ਨਾਲ ਮਤਲਬ ਫਰਕ ਪੈ ਜਾਂਦਾ ਵਾ। ਤਾਂ ਤੁਸੀਂ ਕੀ ਕਹਿਣਾ ਚਾਹੋਗੇ ਉਸ ਬਾਰੇ?
ਦੇਖੋ, ਇਹ ਐਲੋਪੈਥਿਕ ਦੇ ਆਪਣੀ ਥਿਊਰੀ ਹੈ ਜੀ।
ਹੂੰ
ਇਹ ਜਿਹੜੀ ਦਵਾਈ ਆ ਬੁਪਰੀਨੋਰਫਿਨ ਗੋਲੀ ਜਿਹੜੀ ਹੁੰਦੀ ਹੈ, ਇਹ ਨਸ਼ੇ ਵਾਸਤੇ ਦਿੱਤੀ ਜਾਂਦੀ ਜੀਭ ਥੱਲੇ ਰੱਖਣ ਵਾਸਤੇ, ਬਟ ਸਾਡੇ ਕੋਲ ਲੋਕ ਉਹ ਵੀ ਛੱਡਣ ਆਉਂਦੇ ਆ, ਉਹਦੀ ਵੀ ਐਡਿਕਸ਼ਨ ਹੋ ਜਾਂਦੀ ਹੈ, ਉਹਦੀ ਵੀ ਐਡਿਕਸ਼ਨ ਹੋ ਜਾਂਦੀ ਹੈ।
ਹੂੰ ਹਾਂਜੀ। ਅੱਛਾ, ਉਹਦੀ ਐਡਿਕਸ਼ਨ ਹੋ ਜਾਂਦੀ ਹੈ। ਹੂੰ
ਜਦ ਕਿ ਮਰੀਜ਼ ਕਈ ਵਾਰ ਸਾਡੇ ਕੋਲ ਬਹੁਤ ਜ਼ਿਆਦਾ ਮਰੀਜ਼ ਹੁਣ ਇਹੀ ਆ ਰਹੇ ਆ ਕਿ ਸਾਨੂੰ ਜੀ ਗੋਲੀ ਛੁਡਾ ਦਿਓ।
ਹੂੰ ਅੱਛਾ, ਤੇ ਫਿਰ ਇਹ ਤਾਂ ਨਹੀਂ ਉਹ ਤੁਸੀਂ ਉਹਨਾਂ ਦੀ ਗੋਲੀ ਤਾਂ ਛਡਾਤੀ ਪਰ ਆਪਣੀ ਦਵਾਈ ਲਗਾਤੀ, ਐਦਾਂ ਤਾਂ ਨਹੀਂ ਹੋਊਗਾ?
ਨਹੀਂ, ਇਸ ਤਰ੍ਹਾਂ ਨਹੀਂ ਹੈਗਾ।
ਹੂੰ
ਆਯੁਰਵੈਦਿਕ ਜਿਹੜੀ ਹੈਗੀ ਆ ਇਲਾਜ ਜਿਹੜਾ ਹੈਗਾ ਮੁੱਢ ਤੋਂ ਲੈ ਕੇ ਕਰਦੀ ਹੈ।
ਜੀ।
ਪਹਿਲਾਂ ਅਸੀਂ ਮਾਨਸਿਕ, ਸਮਾਜਿਕ ਔਰ ਸਾਰਾ ਕੁਝ ਇਹਦਾ ਦੇਖ ਕੇ ਫਿਰ ਉਹ ਦਵਾਈ ਦੇ ਜਿਹੜੇ ਦਵਾਈ ਡਿਸਾਈਡ ਕਰਦੇ ਹਾਂ ਮਰੀਜ਼ ਦੀ।
ਅੱਛਾ ਜੀ। ਤੇ ਮਰੀਜ਼ ਦੇ ਦੇਖੋ ਪਹਿਲਾਂ ਤਾਂ ਜਿਹੜਾ ਪੀਣ ਵਾਲਾ ਹੁੰਦਾ ਉਹ ਤਾਂ ਵੈਸੇ ਹੀ ਕਮਜ਼ੋਰ ਹੁੰਦਾ ਹੈ, ਤੇ ਤੁਹਾਡੀ ਆਯੁਰਵੇਦ ਮੈਡੀਸਨ ਦੇ ਨਾਲ ਉਹਦੀ ਜਿਹੜੀ ਤਾਕਤ ਖਤਮ ਹੋ ਜਾਂਦੀ ਹੈ ਉਹ ਵੀ ਠੀਕ ਹੋ ਜਾਏਗੀ ਬਾਡੀ ਦੇ ਵਿੱਚ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਜਿਹੜੀ ਦਵਾਈ ਬਣਾਈ ਹੀ ਇਸੇ ਤਰ੍ਹਾਂ ਦੀ ਗਈ ਹੈ ਕਿ ਉਸ ਨੂੰ ਨਾਲ ਦੀ ਨਾਲ ਸਰੀਰਕ ਤਾਕਤ ਵੀ ਮਿਲੇ, ਮਾਨਸਿਕ ਤਾਕਤ ਵੀ ਮਿਲੇ ਤੇ ਉਹਦੇ ਜਿਹੜੇ ਹੋਰ ਉਹਨੂੰ ਬੁਝਿਆ ਰਹਿਣਾ, ਸੁੰਨ ਰਹਿਣਾ, ਦਿਮਾਗ 'ਚ ਚੁੱਪ ਕਰਕੇ ਬੈਠੇ ਰਹਿਣਾ, ਇਹ ਸਾਰੀਆਂ ਚੀਜ਼ਾਂ ਨੂੰ ਕਵਰ ਕਰੇ।
ਜੀ ਜੀ ਹੂੰ ਤੇ ਤੁਹਾਡੀ ਦਵਾਈ ਕਿੰਨੀ ਦੇਰ ਤੱਕ ਖਾਣੀ ਪੈਂਦੀ ਹੈ?
ਦਵਾਈ ਦਾ ਸਾਡਾ ਹੈ ਜੀ ਜਿੰਨੇ ਪੇਸ਼ੈਂਟ ਦੇ ਨਸ਼ੇ ਦੇ ਮੁਤਾਬਕ, ਕੋਈ ਕਿੰਨਾ ਕੁ ਨਸ਼ਾ ਲੈਂਦਾ ਹੈਗਾ, ਬਟ ਵੱਧ ਤੋਂ ਵੱਧ ਜਿਹੜਾ ਬੰਦਾ ਨਸ਼ਾ ਕਰਦਾ ਸਾਡੇ ਕੋਲ ਚੌਵੀ ਦਿਨ ਦੀ ਦਵਾਈ ਲੈ ਸਕਦਾ।
ਨਸ਼ੇ ਦੇ ਮੁਤਾਬਿਕ? ਅੱਛਾ, ਚੌਵੀ ਦਿਨ ਦੀ ਦਵਾਈ, ਮਤਲਬ ਜਿੰਨਾ ਮਰਜ਼ੀ।
ਚੌਵੀ ਦਿਨ ਦੀ ਦਵਾਈ, ਜਿੰਨਾ ਮਰਜ਼ੀ ਕੋਈ ਨਸ਼ਾ ਕਰਦਾ, ਚੌਵੀ ਦਿਨ ਤੋਂ ਵੱਧ ਅਸੀਂ ਦਵਾਈ ਨਹੀਂ ਦਿੰਦੇ ਕਿਸੇ ਨੂੰ।
ਅੱਛਾ ਅੱਛਾ, ਤੇ ਚੌਵੀ ਦਿਨ ਤੋਂ ਬਾਅਦ ਉਹ ਦਵਾਈ ਖਾਣ ਦੀ ਲੋੜ ਤਾਂ ਨਹੀਂ ਪੈਂਦੀ?
ਬਿਲਕੁਲ ਨਹੀਂ ਜੀ।
ਤੇ ਕਿਆ ਪਤਾ ਇਹਦੀ ਆਦਤ ਹੋ ਜਾਵੇ।
ਆਦਤ ਹੋਵੇ ਤਾਂ ਅਸੀਂ ਜ਼ਿੰਮੇਵਾਰ ਬੈਠੇ ਹਾਂ ਜੀ, ਮੈਂ ਸਟਾਂਪ ਤੇ ਲਿਖ ਕੇ ਨੂੰ ਦੇਣ ਨੂੰ ਤਿਆਰ ਹਾਂ।
ਤੇ ਇਹਦੀ ਮੈਡੀਸਨ ਦੇ ਕੋਈ ਸਾਈਡ ਇਫੈਕਟ ਤਾਂ ਨਹੀਂ ਹੈ ਕਿਸੇ ਨੂੰ, ਨਸ਼ੇ ਵਾਲੇ ਨੂੰ?
ਕਿਸ ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜਿਹਦਾ। ਆਯੁਰਵੈਦਿਕ ਮੈਡੀਸਨ ਹੈ, ਆਯੁਰਵੈਦਿਕ ਮੈਡੀਸਨ ਦਾ ਕੋਈ ਵੀ ਕਿਸੇ ਤਰ੍ਹਾਂ ਦਾ।
ਇਹ ਪਿਓਰ ਆਯੁਰਵੇਦ ਜੜੀ ਬੂਟੀਆਂ ਵਿੱਚ ਹੈ?
ਬਿਲਕੁਲ ਜੀ, ਸਾਡੀ ਦਵਾਈ ਬਾਰਾਂ ਦੇਸ਼ਾਂ ਦੇ ਵਿੱਚ ਜਾਂਦੀ ਆ, ਅਮਰੀਕਾ, ਕੈਨੇਡਾ ਵਗੈਰਾ 'ਚ, ਜਦ ਕਿ ਬਾਹਰਲੇ ਮੁਲਕ ਜਦੋਂ ਵੀ ਕੋਈ ਦਵਾਈ ਜਾਊਗੀ ਪਹਿਲਾਂ ਉਹ ਚੈੱਕ ਹੋਊਗੀ, ਚੈੱਕ ਹੋਣ ਤੋਂ ਬਾਅਦ ਹੀ ਦਵਾਈ ਅੱਗੇ ਮਿਲੂਗੀ, ਨਹੀਂ ਤਾਂ ਉਹ ਜਾਮ ਦਵਾਈ ਉੱਥੇ ਹੀ ਜਾਮ ਹੋ ਜਾਂਦੀ ਹੈ।
ਜੀ। ਹੂੰ। ਠੀਕ ਹੈ। ਠੀਕ ਹੈ।
ਇਸ ਵਾਸਤੇ ਸਾਡੀ ਦਵਾਈ ਜਿਹੜੀ ਉਹ ਬਹੁਤ ਥਾਂ ਤੋਂ ਚੈੱਕ ਹੋ ਚੁੱਕੀ ਹੈ।
ਜੀ।
ਜੇ ਕੋਈ ਵੀ ਇਹਦੇ ਵਿੱਚ ਇੱਕ ਪਰਸੈਂਟ ਵੀ ਕੋਈ ਬਾਹਰਲੀ ਦਵਾਈ ਐਲੋਪੈਥਿਕ ਸਾਨੂੰ ਸਾਬਤ ਕਰ ਦੇਵੇ, ਅਸੀਂ ਉਹਦਾ ਇੱਕ ਲੱਖ ਤੱਕ ਦਾ ਇਨਾਮ ਰੱਖਿਆ ਹੋਇਆ।
ਹੂੰ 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 ਹੂੰ। ਅੱਛਾ ਡਾਕਟਰ, ਵੈਸੇ ਤੁਹਾਨੂੰ ਇਹ ਦ- ਇਹ ਦਵਾਈ ਦਿੰਦੇ ਹੋਏ ਕਿੰਨਾ ਟਾਈਮ ਹੋ ਗਿਆ?
ਮੈਨੂੰ ਜੀ ਬਹੁਤ ਸਾਲ ਹੋ ਗਏ, ਪਹਿਲਾਂ ਮੈਂ ਸਰਕਾਰੀ ਜੌਬ ਤੇ ਸੀ, ਕੋਈ ਘੱਟੋ ਘੱਟ ਵੀ ਇਸ ਵਕਤ ਮੇਰਾ ਤੀਹ ਸਾਲ ਦਾ ਤਜਰਬਾ ਹੋ ਗਿਆ।
ਹੂੰ। ਤੀਹ ਸਾਲ ਦਾ ਤਜਰਬਾ।
ਹਾਂਜੀ
ਅੱਛਾ, ਇਸ ਨਸ਼ੇ ਤੋਂ ਇਲਾਵਾ ਤੁਸੀਂ ਕੋਈ ਹੋਰ ਵੀ ਦਿੰਦੇ ਹੋ ਮੈਡੀਸਨ?
ਹਾਂਜੀ, ਸ਼ੂਗਰ ਵਾਸਤੇ ਸਾਡੇ ਕੋਲ ਬਹੁਤ ਵਧੀਆ ਦਵਾਈ ਹੈ, ਜਿਹੜੀ ਇਹ ਵੀ ਅਸੀਂ ਇਸੇ ਤਰ੍ਹਾਂ ਮਿਹਨਤ ਕਰਕੇ ਤਿਆਰ ਕੀਤੀ ਹੈ।
ਅੱਛਾ ਜੀ। ਹੂੰ।
ਸ਼ੂਗਰ ਦਾ ਜਿੰਨਾ ਮਰਜ਼ੀ ਕੋਈ ਪੇਸ਼ੈਂਟ ਹੋਵੇ, ਜੇ ਕੋਈ ਟੀਕਾ ਲਾਉਂਦਾ ਤਾਂ ਉਹ ਪੰਜ ਸੱਤ ਦਿਨਾਂ ਦੇ ਵਿੱਚ ਠੀਕ ਹੋ ਜਾਊਗਾ, ਤੇ ਜੇ ਕੋਈ ਗੋਲੀ ਲੈਂਦਾ ਤਾਂ ਤੀਜੇ ਦਿਨ ਹੀ ਉਹਨੂੰ ਗੋਲੀ ਬੰਦ ਕਰਨੀ ਪਊ ਜਾਂ ਘਟਾਉਣੀ ਪਊ।
ਹੂੰ। ਜੀ। ਠੀਕ ਹੈ। ਅੱਛਾ, ਘਟਾਉਣੀ ਪੈ ਜਾਂਦੀ ਹੈ।
ਹਾਂਜੀ,
ਤੇ ਮੈਡੀਸਨ ਤੁਸੀਂ ਮੈਨੂੰ ਦਿਖਾ ਸਕਦੇ ਹੋ ਜਿਹੜੀ ਕਿ ਤੁਸੀਂ ਦਿੰਦੇ ਹੋ ਨਸ਼ਾ ਛੁਡਾਉਣ ਦੀ?
ਬਿਲਕੁਲ ਬਿਲਕੁਲ ਜੀ, ਇਸ ਮੈਡੀਸਨ ਸਾਡੀ।
ਜੀ।
ਹਾਂਜੀ, ਇਹ ਹਿਸਾਬ ਦੇ ਨਾਲ ਦਿੱਤੇ ਜਾਂਦੇ ਆ, ਜਿਸ ਤਰ੍ਹਾਂ ਦਾ ਕੋਈ ਨਸ਼ਾ ਕਰਦਾ, ਕੋਈ ਵੱਧ ਘੱਟ ਦਾ, ਕੋਈ ਘੱਟ ਕਰਦਾ ਨਸ਼ਾ ਕਰਦਾ ਹੈਗਾ।
ਅੱਛਾ। ਠੀਕ ਹੈ। ਹੂੰ।
ਇਹ ਕੈਪਸੂਲ ਹੈਗਾ।
ਅੱਛਾ ਜੀ।
ਹਾਂਜੀ,
ਤੇ ਸਰ, ਇਹ ਜਿਹੜੀ ਮੈਡੀਸਨ ਹੈ, ਇਹ ਕਿੰਨੇ ਕਿੱਦਾਂ ਹਿਸਾਬ ਨਾਲ ਲੈਣੀ ਪਊਗੀ?
ਇਹ ਦਵਾਈ ਦੀ ਡੋਜ਼ ਹੁੰਦੀ ਨਸ਼ੇ ਦੇ ਮੁਤਾਬਕ।
ਹਾਂਜੀ।
ਜਿਸ ਤਰ੍ਹਾਂ ਸਾਡਾ ਇੱਕ ਕੈਪਸੂਲ ਹੈ, ਇਹ ਇੱਕ ਗ੍ਰਾਮ ਦਾ।
ਜੀ।
ਜੇ ਕੋਈ ਬੰਦਾ ਮੰਨ ਲਓ ਕਿ ਇੱਕ ਗ੍ਰਾਮ ਨਸ਼ਾ ਕਰਦਾ ਤੇ ਉਹਨੂੰ ਚਾਰ ਗ੍ਰਾਮ ਦਵਾਈ ਆਪਾਂ ਨੂੰ ਦੇਣੀ ਪੈਂਦੀ ਹੈ।
ਹੂੰ। ਅੱਛਾ ਜੀ।
ਜੇ ਕੋਈ ਦੋ ਗ੍ਰਾਮ ਕਰਦਾ ਤਾਂ ਉਹਨੂੰ ਆਪਾਂ ਨੂੰ ਅੱਠ ਗ੍ਰਾਮ ਦਵਾਈ ਇੱਕ ਦਿਨ ਦੇ ਦੇਣੀ ਪੈਂਦੀ ਹੈ।
ਠੀਕ ਹੈ।
ਹਾਂਜੀ,
ਤੇ ਇਹ ਮੈਡੀਸਨ ਖਾਣ ਤੋਂ ਬਾਅਦ ਤਲਬ ਤੁਲਬ ਹਟ ਜਾਏਗੀ?
ਪਹਿਲੇ ਦਿਨ ਤੋਂ ਜੀ ਕੋਈ ਵੀ ਕਿਸੇ ਕਿਸਮ ਦੀ ਤੋੜ, ਕਿਸੇ ਤਰ੍ਹਾਂ ਦੀ ਸਰੀਰਕ ਕਮਜ਼ੋਰੀ, ਆਉਣ ਵਾਲੀਆਂ ਪਰੇਸ਼ਾਨੀਆਂ ਜਿਵੇਂ ਉਬਾਸੀਆਂ ਆਉਣੀਆਂ, ਲੂਜ਼ ਮੋਸ਼ਨ ਲੱਗ ਜਾਣੇ, ਇਹਨਾਂ ਚੋਂ ਕੋਈ ਵੀ ਕਾਰਨ ਨਹੀਂ ਹੋਊਗਾ।
ਹੂੰ। ਜੀ। ਹੂੰ। ਤੁਸੀਂ ਕਿਉਂਕਿ ਇਹ ਮੈਡੀਸਨ ਦੇਖੋ ਦਿੰਦੇ ਤਾਂ ਹਰ ਕੋਈ ਕੈਪਸੂਲ ਦੇ ਵਿੱਚ ਹੈ, ਕਈ ਵਾਰ ਸਟੀਰੋਇਡ ਵਗੈਰਾ ਹੁੰਦੇ ਆ, ਅ, ਹਨਾ, ਤੇ ਇਹ ਸਾਨੂੰ ਤੁਸੀਂ ਖੋਲ ਕੇ ਦਿਖਾ ਸਕਦੇ ਹੋ ਕਿ ਇਹਦੇ ਵਿੱਚ ਕੁਝ ਐਦਾਂ ਦਾ ਨਹੀਂ ਹੈਗਾ, ਕਿਸੇ ਨੂੰ ਸਾਈਡ ਇਫੈਕਟ ਨਹੀਂ ਹੋਣਗੇ?
ਬਿਲਕੁਲ ਜੀ, ਬਿਲਕੁਲ ਜੀ, ਇਹ ਦਵਾਈ ਪੂਰੀ ਤਰ੍ਹਾਂ ਆਯੁਰਵੈਦਿਕ ਹੈ।
ਜੀ।
ਇਸ ਦਵਾਈ ਨੂੰ ਈਵਨ ਬੱਚਾ ਵੀ ਦੇ ਦਿਓ, ਜਿਹੜਾ ਕੋਈ ਨਸ਼ਾ ਨਹੀਂ ਕਰਦਾ, ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਕਰਦਾ, ਭਾਵੇਂ ਬੱਚੇ ਨੂੰ ਵੀ ਦੇ ਦਿਓ, ਬੱਚੇ ਦਾ ਵੀ ਕੁਛ ਨਹੀਂ ਹੋਊਗਾ, ਉਸ ਤੋਂ ਬੱਚੇ ਨੂੰ ਵੀ ਕੁਛ ਨਹੀਂ ਹੋਊਗਾ।
ਅੱਛਾ। ਹੂੰ। ਅੱਛਾ, ਬੱਚੇ ਨੂੰ ਵੀ ਕੁਝ ਨਹੀਂ ਹੋ। ਠੀਕ ਹੈ।
ਔਰ ਨੰਬਰ ਦੋ, ਸਾਡੀ ਦਵਾਈ ਬਾਹਰਲੇ ਮੁਲਕਾਂ ਤੱਕ ਜਾਂਦੀ ਹੈ, ਅਮਰੀਕਾ, ਕੈਨੇਡਾ ਦੇ ਵਿੱਚ ਜਦੋਂ ਵੀ ਕੋਈ ਦਵਾਈ ਜਾਊਗੀ ਪਹਿਲਾਂ ਉਹਦਾ ਟੈਸਟ ਹੋਊਗਾ, ਤਾਂ ਹੀ ਉਹ ਮਰੀਜ਼ ਨੂੰ ਮਿਲੂਗੀ।
ਜੀ। ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਔਰ ਉਸ ਤੋਂ ਬਾਅਦ ਵੀ ਜੇ ਡੋਪ ਟੈਸਟ ਵਗੈਰਾ ਵੀ ਕਈਆਂ ਨੂੰ ਕਰਾਉਣਾ ਪੈਂਦਾ ਤਾਂ ਇਹ ਨਾ ਕਿਸੇ ਡੋਪ ਟੈਸਟ ਵਿੱਚ ਵੀ ਨਹੀਂ ਆਊ।
ਹੂੰ।
ਸਾਡੀ ਦਵਾਈ ਤੁਸੀਂ ਤਿੰਨ ਦਿਨ ਖਾਓ, ਤਿੰਨ ਦਿਨ ਖਾ ਕੇ ਇਸ ਨੂੰ ਜਾ ਕੇ ਡੋਪ ਟੈਸਟ ਕਰਵਾ ਲਓ। ਅਗਰ ਡੋਪ ਟੈਸਟ ਆ ਜਾਂਦਾ ਤਾਂ ਅਸੀਂ ਇੱਕ ਲੱਖ ਰੁਪਈਆ ਤੱਕ ਇਨਾਮ ਦੇਣ ਨੂੰ ਤਿਆਰ ਹਾਂ।
ਅੱਛਾ।
ਹਾਂਜੀ,
ਤੇ ਡਾਕਟਰ, ਇਹ ਜਿਹੜੀ ਮਤਲਬ ਏਜ ਦੇ ਅਕੋਰਡਿੰਗ ਤੁਸੀਂ ਮੈਡੀਸਨ ਦਿੰਦੇ ਹੋ ਜਾਂ ਫਿਰ ਸੇਮ ਹੀ ਸਭ ਨੂੰ ਦਿੰਦੇ ਹੋ?
ਏਜ ਦੇਖ ਕੇ, ਉਹਦਾ ਨਸ਼ਾ ਦੇਖ ਕੇ ਉਹ ਤੈਅ ਕੀਤੀ ਜਾਂਦੀ ਦਵਾਈ ਜੀ।
ਹੂੰ। ਅੱਛਾ।
ਹਾਂਜੀ, ਬਿਲਕੁਲ
ਆਯੁਰਵੇਦ ਵੀ ਬੈਠਾ ਵਾ, ਐਲੋਪੈਥਿਕ ਵੀ ਬੈਠਾ ਵਾ, ਹੋਰ ਵੀ ਬਹੁਤ ਸਾਰੀਆਂ ਮੈਡੀਸਨ ਹੈਗੀ ਜਿਹਨੂੰ ਨਸ਼ਾ ਛਡਵਾਇਆ ਜਾਂਦਾ ਵਾ। ਤੇ ਤੁਸੀਂ ਹੁਣ ਪ੍ਰੂਫ ਹੈ ਕਿ ਜਿਹੜਾ ਵੀ ਪੀਊਗਾ ਨਸ਼ੇ ਵਾਲਾ, ਦਵਾਈ ਲਊਗਾ, ਉਹਦਾ ਨਸ਼ਾ ਛੱਡਿਆ ਜਾਊਗਾ?
ਬਿਲਕੁਲ ਜੀ, ਇੱਕ ਸੌ ਇੱਕ ਪਰਸੈਂਟ ਜਿਹੜਾ ਵੀ ਇਹ ਬੰਦਾ ਦਵਾਈ ਜਿਹਨੇ ਵੀ ਇੱਕ ਵਾਰੀ ਖਾ ਲੇ, ਉਹ ਹਰ ਹਾਲਤ ਨਸ਼ਾ ਛੱਡੂਗਾ ਹੀ।
ਹੂੰ। ਹੂੰ। ਠੀਕ ਹੈ।
ਇੱਥੇ ਹੀ ਆਪਾਂ ਕਈ ਵਾਰੀ ਆ ਕੇ ਥੋੜ੍ਹਾ ਜਿਹਾ ਟਪਲਾ ਖਾ ਜਾਂਦੇ ਆ, ਚੋਣ ਗਲਤ ਕਰ ਲੈਂਦੇ ਆ।
ਹੂੰ ਠੀਕ ਹੈ।
ਇਲਾਜ ਤਾਂ ਬਹੁਤ ਕਰਦੇ ਡਾਕਟਰ ਬੈਠੇ, ਪਰ ਇੱਕ ਕਾਬਲ ਡਾਕਟਰ ਦੇ ਕੋਲ ਜਾਣਾ ਇੱਕ ਬਹੁਤ ਵੱਡੀ ਗੱਲ ਆ।
ਠੀਕ ਹੈ।
ਜਦੋਂ ਅਸੀਂ ਛੋਟਾ ਜਿਹਾ ਕੰਮ ਕਰਨਾ ਹੋਵੇ, ਕਿਸੇ ਨੇ ਬੱਚਾ ਸਕੂਲ 'ਚ ਦਾਖਲ ਕਰਾਉਣਾ ਹੋਵੇ, ਉਹ ਵੀ ਦਸ ਬੰਦਿਆਂ ਨੂੰ ਪੁੱਛਦਾ ਕਿ ਯਾਰ ਮੈਂ ਤੇਰਾ ਬੱਚਾ ਫਲਾਣੇ ਸਕੂਲ ਪੜ੍ਹਦਾ, ਮੈਂ ਵੀ ਆਪਣਾ ਬੱਚਾ ਦਾਖਲ ਕਰਾਉਣਾ, ਉਹ ਬੱਚਾ ਕਿੱਦਾਂ ਦਾ ਸਕੂਲ ਆ।
ਹੂੰ ਹੂੰ ਹੂੰ
ਕੋਈ ਜੁੱਤੀ ਲੈਣੀ ਹੋਵੇ ਤੁਸੀਂ ਦਸ ਦੁਕਾਨਾਂ ਘੁੰਮਦੇ ਹੋ। ਤੁਸੀਂ ਡਾਕਟਰ ਕੋਲ ਇਲਾਜ ਕਰਾਉਣ ਆਉਂਦੇ ਹੋ ਤਾਂ ਤੁਸੀਂ ਸਸਤਾ ਜਾਂ ਕੋਈ ਅਨਪੜ੍ਹ ਡਾਕਟਰ ਨੂੰ ਲੱਭ ਲੈਂਦੇ ਆ। ਕੱਲ੍ਹ ਪਰਸੋਂ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਉਹਦੇ 'ਚ ਡਾਕਟਰ ਸਾਹਿਬ ਜਿਹੜੇ ਨਸ਼ੇ ਛੁਡਾਉਣ ਦੀ ਗੱਲ ਕਰ ਰਹੇ ਆ, ਉਹ ਕਹਿੰਦੇ ਜੀ ਚਿੱਟਾ ਤਾਂ ਖਾਂਦਾ ਸੀ ਫਲਾਨਾ ਬੰਦਾ, ਚਿੱਟਾ ਖਾ ਰਿਹਾ ਸੀ, ਮੇਰੇ ਕੋਲ ਆਇਆ, ਮੈਂ ਠੀਕ ਕਰ ਦਿੱਤਾ, ਜਦ ਕਿ ਉਹਨੂੰ ਇਹ ਹੀ ਨਹੀਂ ਪਤਾ ਵੀ ਚਿੱਟਾ ਖਾਧਾ ਨਹੀਂ ਜਾਂਦਾ।
ਹੂੰ
ਜਦੋਂ ਅਸੀਂ ਕਾਬਲ ਡਾਕਟਰ ਦੀ ਚੋਣ ਨਹੀਂ ਕਰਾਂਗੇ, ਮਾਪੇ ਇਹ ਕੰਮ ਨਹੀਂ ਕਰਨਗੇ, ਉਹਨਾਂ ਤੇ ਤੁਸੀਂ ਨਸ਼ੇ ਤੋਂ ਮੁਕਤੀ ਨਹੀਂ ਪਾ ਸਕਦੇ। ਸਭ ਤੋਂ ਪਹਿਲਾਂ ਹੈ ਕਿ ਮਾਂ-ਬਾਪ ਦਾ ਫਰਜ਼ ਹੈ ਚੰਗੇ ਡਾਕਟਰ ਦੀ, ਕੁਆਲੀਫਾਈਡ ਡਾਕਟਰ ਦੀ ਚੋਣ ਕਰਨੀ ਕਿ ਉਹ ਕਦੀ ਸਕੂਲ ਗਿਆ ਵੀ ਆ, ਉਹਨੂੰ ਇਹ ਪਤਾ ਸਰੀਰ 'ਚ ਹੱਡੀਆਂ ਕਿੰਨੀਆਂ ਹੁੰਦੀਆਂ।
ਹੂੰ
ਸਾਡੇ ਇਹੋ ਜਿਹੇ ਵੈਦ ਬੈਠੇ ਆ ਇੱਥੇ ਦਵਾਈਆਂ ਦੇਣ ਵਾਲੇ, ਜਿਹਨਾਂ ਨੂੰ ਇਹ ਨਹੀਂ ਪਤਾ ਸਰੀਰ 'ਚ ਹੱਡੀਆਂ ਕਿੰਨੀਆਂ ਹੁੰਦੀਆਂ, ਤੇ ਉਹ ਕਹਿੰਦਾ ਮੈਂ ਕੈਂਸਰ ਦਾ ਇਲਾਜ ਕਰ ਦਿੰਦਾ, ਮੈਂ ਨਸ਼ਾ ਛੁਡਾ ਦਿੰਦਾ। ਇਸ ਵਾਸਤੇ ਸਭ ਤੋਂ ਪਹਿਲੀ ਗੱਲ ਆ, ਸਾਰੇ ਮਾਂ-ਬਾਪ ਨੂੰ ਮੈਂ ਕਹਿੰਦਾ ਜਦੋਂ ਵੀ ਜਾਣਾ ਪਹਿਲਾਂ ਉਹ ਡਾਕਟਰ ਦੀ ਡਿਗਰੀ ਚੈੱਕ ਕਰੋ, ਉਹਦੀ ਪੜ੍ਹਾਈ ਦੇਖੋ, ਤਾਂ ਤੁਸੀਂ ਇਲਾਜ ਦੇ ਵਿੱਚ ਸਫਲ ਹੋ ਪਾਓਗੇ, ਤੁਹਾਡਾ ਪੈਸਾ ਸਫਲ ਹੋ ਪਾਊਗਾ।
ਅ ਸਰ, ਇੱਕ ਗੱਲ ਹੋਰ, ਇਹ ਤਾਂ ਜੈਂਟਸ ਦੀ ਅਸੀਂ ਗੱਲ ਕੀਤੀ ਹੈ, ਲੇਡੀਜ਼ ਵੀ ਅੱਜ ਕੱਲ੍ਹ ਜਿਹੜੇ ਕਿ ਐਡਿਕਟ ਹੋ ਰਹੀ ਹੈ, ਤੇ ਤੁਸੀਂ ਲੇਡੀਜ਼ ਵਾਸਤੇ ਵੀ ਇਹੀ ਮੈਡੀਸਨ ਦਓਗੇ?
ਬਿਲਕੁਲ ਜੀ, ਮੈਡੀਸਨ ਇਹੀ ਹੁੰਦੀ ਹੈ, ਉਹਦੀ ਡੋਜ਼, ਉਹਦੇ ਕੁਆਂਟੀਟੀ ਦਾ ਫਰਕ ਪੈਂਦਾ ਰਹਿੰਦਾ।
ਠੀਕ ਹੈ। ਜੀ।
ਬਹੁਤ ਸਾਰੀਆਂ ਲੇਡੀ ਸਾਡੇ ਕੋਲ ਆ ਚੁੱਕੀਆਂ, ਬਹੁਤ ਸਾਰੀਆਂ ਬੇਟੀਆਂ ਆਉਂਦੀਆਂ ਜਿਹੜੀਆਂ ਕਿ ਬਿਲਕੁਲ ਨਸ਼ਾ ਮੁਕਤ ਹੋ ਚੁੱਕੀਆਂ।
ਓਕੇ, ਠੀਕ। ਹੋ ਚੁੱਕੀਆਂ।
ਹਾਂਜੀ,
ਇੱਕ ਸਵਾਲ ਹੋਰ ਹੈ ਕਿ ਅਗਰ ਕਈ ਫੈਮਿਲੀ ਦੇ ਵਿੱਚ ਮੈਂਬਰ ਇੱਦਾਂ ਦਾ ਹੁੰਦਾ ਜਿਹੜਾ ਨਸ਼ਾ ਛੱਡਣਾ ਨਹੀਂ ਚਾਹੁੰਦਾ, ਲੇਕਿਨ ਫੈਮਿਲੀ ਮੈਂਬਰ ਤਾਂ ਦਵਾਈ ਦੇਣਾ ਚਾਹੁੰਦੇ ਆ, ਉਹ ਕਿੱਦਾਂ ਦੇਣ?
ਉਹਦੀ ਅਸੀਂ ਕਾਉਂਸਲਿੰਗ ਕਰਦੇ ਹਾਂ ਜੀ।
ਹੂੰ ਹੂੰ
ਪਹਿਲਾਂ ਸਭ ਤੋਂ ਹੈ ਕਿ ਮਰੀਜ਼ ਕਦੀ ਵੀ ਨਹੀਂ ਮੰਨਦਾ ਕਿ ਮੈਂ ਨਸ਼ਾ ਕਰਦਾ।
ਜੀ।
ਸਭ ਤੋਂ ਵੱਡੀ ਗੱਲ ਹੈ ਮਰੀਜ਼ ਦਾ ਮੰਨਣਾ ਕਿ ਮੈਂ ਬਿਮਾਰ ਹਾਂ।
ਹੂੰ
ਜਦੋਂ ਕੋਈ ਮਰੀਜ਼ ਇਹ ਮੰਨ ਲੂਗਾ ਕਿ ਮੈਂ ਬਿਮਾਰ ਹਾਂ ਤਾਂ ਉਹਨੂੰ ਆਪਾਂ ਇਲਾਜ ਕਰਾਂਗੇ, ਠੀਕ ਹੋ ਜਾਊਗਾ। ਇਸ ਵਾਸਤੇ ਜਿਹੜਾ ਪੇਸ਼ੈਂਟ ਨਹੀਂ ਮੰਨਦਾ ਹੈਗਾ, ਉਹ ਮਾਂ-ਬਾਪ ਸਾਡੇ ਕੋਲ ਲੈ ਕੇ ਆਓ, ਉਹਦੀ ਕਾਉਂਸਲਿੰਗ ਕਰਾਂਗੇ। ਕਾਉਂਸਲਿੰਗ ਤੋਂ ਬਾਅਦ ਉਹ ਆਪਣੇ ਆਪ ਹੀ ਦਵਾਈ ਲੈਣ ਲਈ ਤਿਆਰ ਹੋ ਜਾਊਗਾ।
ਠੀਕ ਹੈ ਡਾਕਟਰ, ਇਹ ਤਾਂ ਤੁਸੀਂ ਬੜੀ ਵਧੀਆ ਗੱਲ ਕੀਤੀ ਕਿ ਹਰ ਕਿਸੇ ਨੂੰ ਪਹਿਲਾਂ ਡਾਕਟਰ ਦੀ ਡਿਗਰੀ ਦੇਖਣੀ ਚਾਹੀਦੀ ਹੈ। ਨਸ਼ਾ ਜਿਹੜਾ ਵੀ ਮਰਜ਼ੀ ਕਿਉਂ ਨਾ ਹੋਵੇ, ਡਾਕਟਰ ਜੀ ਨੇ ਗਰੰਟੀ ਦਿੱਤੀ ਹੈ ਕਿ ਮੇਰੀ ਮੈਡੀਸਨ ਖਾਣ ਵਾਲਾ ਉਹ ਨਸ਼ਾ ਜ਼ਰੂਰ ਛੱਡੇਗਾ। ਤੇ ਜਗ੍ਹਾ ਵਗਾ ਉੱਥੇ ਭਟਕਣ ਦੀ ਬਜਾਏ ਅਗਰ ਤੁਸੀਂ ਇੱਥੇ ਆਓ ਲੁਧਿਆਣਾ ਆਯੁਰਵੇਦਾ, ਸਕਰੀਨ ਤੇ ਨੰਬਰ ਵੀ ਚੱਲ ਰਿਹਾ ਵਾ, ਤੁਸੀਂ ਅਗਰ ਡਾਕਟਰ ਨਾਲ ਕੋਈ ਵੀ ਡਿਸਕਸ਼ਨ ਕਰ ਸਕਦੇ ਹੋ ਤੇ ਕਾਲ ਤੇ ਕਰ ਵੀ ਸਕਦੇ ਹੋ। ਤੇ ਡਾਕਟਰ, ਅਗਰ ਤੁਸੀਂ ਅੰਤ ਦੇ ਵਿੱਚ ਕੁਝ ਹੋਰ ਵੀ ਕਹਿਣਾ ਚਾਹੋਗੇ ਤਾਂ ਪਲੀਜ਼ ਜ਼ਰੂਰ ਕਹੋ।
ਬਸ ਮੇਰੇ ਤਾਂ ਸਾਰੇ ਪਰਿਵਾਰਾਂ ਨੂੰ ਇਹੀ ਬੇਨਤੀ ਹੈ, ਜਿਨ੍ਹਾਂ ਦੇ ਵੀ ਬੱਚੇ ਜਾਂ ਕੋਈ ਬੱਚੀਆਂ ਜਾਂ ਕਿਸੇ ਹੋਰ ਕਿਸੇ ਤਰ੍ਹਾਂ ਕੋਈ ਬਜ਼ੁਰਗ ਨਸ਼ਾ ਕਰਦਾ ਹੈਗਾ, ਉਹ ਪਲੀਜ਼ ਇੱਕ ਵਾਰੀ ਲੁਧਿਆਣਾ ਆਯੁਰਵੇਦਾ ਨਸ਼ਾ ਮੁਕਤੀ ਕਲੀਨਿਕ ਤੇ ਆ ਕੇ ਆਪਣਾ ਸਾਨੂੰ ਦਿਖਾਵੇ, ਉਹਦਾ ਇਲਾਜ ਹਰ ਹਾਲ ਹਰ ਤਰ੍ਹਾਂ ਨਾਲ ਬਿਲਕੁਲ ਠੀਕ ਸਫਲ ਹੋਊਗਾ।
Thank you ਜੀ।